ਆਇਆ ਟਰੈਕਟਰ ਵਾ ਫਸਾ ਤੇ ਟਰੈਕਟਰ ਸਿੱਲ ਨਾ ਪਿੱਛੇ ਫਸ ਗਿਆ, ਬਾਹਲਾ ਕਲਰ ਸੱਟਿਆ। ਹਾਂ ਵੀ ਕਰਤਾ ਕੰਮ ਉਹੀ, ਐ ਫਸਾ ਤਾ ਜਮਾਂ
ਹੋਰ ਫਸਾ ਲਿਆਂਗਾ ਤੂੰ ਉੱਧਰ ਦੀ ਸਾਈਡ ਪਰ ਕਿਹੜੀ ਪੱਟ
ਲੰਘਾ ਨਹੀਂ ਕਹਿੰਦਾ।
ਆਂਗਾ ਵੇਖ ਲੈਨੇ ਇੱਕ ਮਿੰਟ।
ਇੱਥੇ ਮਾਰ ਦੇ ਚਾਰ ਟੱਕ ਖਾਲੀ ਹੈਗਾ ਤਾਂ।
ਠਹਿਰ ਠਹਿਰ।
ਵਧੀਆ ਤਾਂ ਟਰੈਕਟਰ ਲਗਾ ਲਿਆ।
ਸਾਰਿਆਂ ਨੂੰ। ਲੋ ਜੀ, ਕਿਵੇਂ ਸਰ, ਠੀਕ ਹੋਵੋਗੇ? ਅਸੀਂ ਫਸਾ ਲਿਆ ਛੱਤੀ ਸੌ, ਲੱਗ ਗਿਆ ਹੇਠਾਂ ਹੇਠਾਂ ਜਮਾਂ, ਨਾ ਗਾਂਹ ਹੁੰਦਾ ਨਾ ਪਿਛਾਂਹ। ਜ਼ੋਰ ਲਾ ਕੇ ਵੇਖ ਲਿਆ, ਛੱਤੀ ਦਸ ਵੀ ਵਿਚਾਰਾ ਆ ਗਿਆ। ਮੈਂ ਨਾਨਕੀ ਆਇਆ ਹੋਇਆ ਸੀਗਾ, ਫਸਾਤਾ ਫਰੇਮਾਂ ਤੱਕ ਲਾ ਕੇ, ਨਾ ਗਾਂਹ ਹੁੰਦਾ ਨਾ ਪਿਛਾਂਹ ਹੁੰਦਾ, ਜਮਾਂ ਲੱਗ ਗਿਆ। ਜ਼ੋਰ ਮਾਰ ਕੇ ਵੇਖਿਆ, ਇਹ ਟਾਇਰ ਕਸੇ ਪਏ ਵੀ ਕੀ ਕਰੇ ਹੁਣ। ਹੁਣ ਰਸਤਾ ਵੇਹਣੇ ਕੋਈ ਕਿੱਥੋਂ ਟਰੈਕਟਰ ਟਪਾਉਂਦਾ, ਗਾਂਹ ਕੱਢਾਂਗੇ, ਵਿਖਾਵਾਂਗੇ ਤੁਹਾਨੂੰ। ਉਹ ਫਿਰਦੇ ਆ ਰਸਤਾ ਭਾਲਦੇ, ਉਹ ਤੋਂ ਬਾਅਦ ਐਨ ਕੱਢਾਂਗੇ, ਫਿਰ ਸਿਲਰ ਮਾਰਨੇ ਆ, ਫਿਰ ਸੁਹਾਗਾ ਹਜੇ ਬਿਜਾਈ ਕਰਨ ਵਾਲੀ ਪਈ ਹੈ ਸਾਰੀ। ਅਸਾਂ ਖੜਾ ਵਿਚਾਰਾ, ਵੇਖਦੇ ਕੀ ਬਣਦਾ। ਇੱਧਰ ਵੀ ਜਾਂਦੇ ਆ, ਟਰੈਕਟਰ ਫਿਰ ਕੱਢਦੇ ਆ। ਉਹ ਫਸਿਆ ਪਿਆ, ਰਸਤਾ ਉੱਥੇ ਬਣਾ ਰੱਖਿਆ ਸੀ। ਇੱਥੇ ਟਪਾ ਕੇ ਉਧਰ ਹੀ ਲੈ ਕੇ ਚੱਲਦੇ ਆ ਇਹਨੂੰ। ਕਿਤੇ ਇਹੀ ਨਾ ਲੱਗ ਜੇ ਥੱਲੇ, ਮੁੜ ਕੇ ਆਪਾਂ ਝਾਕੀਏ।
ਮੈਂ ਕਰ ਬੈਕ
ਟੇਢੇ ਟੱਪੂ, ਟੇਢਾ
ਐ ਨੂੰ ਟੇਢਾ ਕਰ ਦੇ।
ਟੇਢੇ ਟਪਾਉਣਾ, ਟੱਪ ਜੂਗਾ। ਹੁਣ ਕਹੀ ਲੈ ਕੇ ਆਉਂਦਾ ਉਹ, ਅਸੀਂ ਮਾਰਦੇ ਟਰਾਈ।
ਇੱਥੇ ਫੇਰ ਭੈਣ ਦਾ ਲੱਗਦਾ।
ਲੱਗਣਾ ਹੀ ਆ ਅੰਮਾ।
ਹਾਂ, ਤੇਰੇ ਪੈਰਾਂ ਵਾਲੇ ਥਾਂ ਤੇ ਦੋ ਕੁ ਧੱਕੇ ਜੇ ਵੱਜੇ ਨੇ।
ਰੇਤਾ।
ਹੱਥਾਂ ਕਿੰਨਾ ਉੱਚਾ ਆਲ।
ਇਹਨੇ ਵੀ ਸਿਕੰਦਰ ਵਾਲਾ ਸਿਕੰਦਰ ਵਾਲਾ ਕੰਮ ਤੋਰ ਰੱਖਿਆ ਨੇ ਜੀ।
ਵੀਡੀਓ ਇਹ
ਮੈਂ ਪੰਗਾ ਲੈ ਰੱਖਿਆ ਅੱਗੇ ਆਖੀ ਜਾਂਦਾ ਮੈਨੂੰ, ਮੈਂ ਖਾਲ ਕਾ ਦੇ ਨਹਿਰਾਂ ਹੀ ਆ ਤਾਂ ਆਪਣੇ ਦਾ ਜੀ ਦਾ ਬੜਾ ਨਿਆਰਾ ਖਾਲ ਖੂਲ ਦਾ।
ਪਾਣੀ ਇੱਥੇ ਆਇਆ ਨਾ ਵੀ ਪਾਣੀ ਦੋ ਵਾਲੇ ਦਾ ਭੈਣ ਦਾ ਨਾ ਉੱਥੇ ਧੱਕਾ ਬਹੁਤ ਕਰਦਾ ਆ ਗਿਆ ਖੇਤ।
ਤਾਂ ਤਾਂ ਇਹ ਜਿਹੜਾ ਬੜਾ ਬੋਲਦਾ ਤੂੰ ਦੋ ਵਾਲੇ ਮੋਗੇ ਵਰਗਾ ਸਿੱਧਾ ਹੀ ਕਹਿ ਦਿੰਦੇ ਆਪਾਂ।
ਦਾ ਮਾਰਦਾ ਤਾਂ ਤੂੰ ਭੈਣ ਦੇ ਬੰਦਿਆਂ ਦੀ ਛੁੱਟੀ ਹੋ ਜੇ। ਲੈ ਲਿਆ ਕੇ ਫੜਾ ਦੀ ਚਾਚੇ ਨੂੰ ਆਪ।
ਜ਼ੋਰ ਲਵਾਦਾ ਹੀ ਨਹੀਂ।
ਜ਼ੋਰ ਕਾਹਦਾ ਲਵਾਤਾ?
ਹੋਰ ਕੀ ਆਖਿਆ, ਉੱਥੋਂ ਦੀ ਥੋੜਾ ਜਿਹਾ ਆਪਾਂ ਵੱਢ ਕੇ ਟਪਾ ਦੇਣ ਟਰੈਕਟਰ ਆਰਾਮਦਾਰੀ ਲੰਘ ਜਾਂਦਾ।
ਉਹ ਪੁਰਾਣਾ ਹੁੰਦਾ ਯਾਰ ਫਿਰ
ਉੱਥੋਂ ਦੀ ਇੰਨਾ ਮੱਥਾ ਮਾਰਿਆ, ਹੁਣ ਵੇਖ ਲੈ ਕਿੰਨਾ ਕੁ
ਓਏ ਇੱਥੋਂ ਦੀ ਵੱਢਣਾ ਤਾਂ ਕਹੀ ਐ ਵੀ ਕੋਲੇ ਸਿਆਪਾ ਤਾਂ ਉਹੀ।
ਜਦੋਂ ਲਿਆਂਦੀ ਗਈ ਉਦੋਂ ਕੰਮ ਹੋ ਗਿਆ।
ਇੱਕ ਰਿਸ਼ਤਾ ਹੈ ਭਾਈ ਨਾ ਚੱਕਰ ਦਾ।
ਰੇਤਾ ਹੈਗਾ।
ਮੰਨ ਲਾ ਵੀ ਅਸੀਂ ਤਾਂ ਕੱਲ ਦਾ ਟਰੈਕਟਰ ਕੱਢਣ ਵਾਲਾ ਠੇਕਾ ਨਿਬੇੜ ਲਈਏ ਤਾਂ ਚੰਗੀ।
ਕੱਲ ਰਵਿੰਦਰ ਦਾ ਫਸ ਗਿਆ ਉੱਥੇ।
ਕੱਲ ਦੇ ਟਰੈਕਟਰ ਹੀ ਕੱਢੀ ਜਾਂਦੇ ਆ।
ਕਿਹਦਾ ਕੱਢਿਆ ਗੱਲ?
ਨਾ ਕੱਲ ਰਵਿੰਦਰ ਦੇ ਮੱਥਾ ਮਾਰੀ ਗਏ।
ਯਾਰ
ਉਹਦਾ ਕਿੱਥੇ ਫਸ ਗਿਆ ਸੀ?
ਝੋਨਾ ਕੀ ਤੇ ਉੱਤੇ ਵਾਲਿਆ।
ਉਹ ਝੋਨਾ ਲਾਈ ਬੈਠਾ,
ਵਾਹਨ ਚ ਫਸ ਗਿਆ।
ਉਹ ਥਾਂ ਪੋਲਾ ਦੇ ਵਿੱਚ ਬਹਿ ਗਿਆ। ਢਿੱਡ ਲਾ ਕੇ ਫਿਰ ਫੋਨ ਕੀਤਾ ਵੀ ਹੁਣ ਲਿਆਓ ਟਰੈਕਟਰ। ਪਹਿਲਾਂ ਮੱਥਾ ਮਾਰੀ ਗਿਆ ਵਾ।
ਬੈਗ ਨਾ ਕਰ, ਬੈਗ ਨਾ ਕਰ। ਟੱਪ ਕੇ ਟੱਪ ਕੇ ਹੋ ਗਿਆ ਆਪਾਂ।
ਹੁਣ ਤਾਂ ਟੱਪਣਾ ਚਾਹੀਦਾ। ਕੱਢਤਾ ਲੋ ਵੀ ਹੁਣ ਗਾਂਹ ਟਰੈਕਟਰ ਦੀ ਵਾਰੀ।
ਹੁਣ ਫੇਰ ਮਾੜੇ
ਉਹ ਸੰਗਲ ਟੁੱਟ ਗਿਆ ਕੋਈ ਸੰਗਲ ਦਾ ਕੀ ਕੁੰਡਾ ਹੋਰ ਪਵਾ ਲਾਂਗੇ, ਪਹਿਲਾਂ ਇਹਨੂੰ ਕੱਢੀਏ। ਇਹ ਲਾਇਆ ਬੜਾ ਕਲੱਲਾ ਕਿਵੇਂ ਗਾਂਹ ਜ਼ੋਰ ਮਾਰੀ ਗਏ ਮੰਮਾ,
ਦੋ ਚਾਰ ਸਵੇਰੇ ਮਾਰਿਆ ਦੋ ਅੱਜ
ਥੱਲੇ ਤਾਂ ਹੀ ਲੱਗ ਗਿਆ। ਸਲਿੱਪ ਨਾ ਮਾਰਦਾ ਸ਼ਾਇਦ ਸਹੀ ਰਹਿ ਜਾਂਦਾ।
ਹਾਂ, ਲੱਗ ਜਾ। ਤੀਜਾ ਲੋ ਲਾ ਲਈ।
ਲੋ ਨੂੰ ਤਾਂ ਲਾ ਲਾਂਗੇ ਸੰਗਲ ਦਾ। ਅਸੀਂ ਤਾਂ ਇਹ ਸੁਹਾਗੇ ਨੂੰ ਸੰਗਲ ਪਾਈ ਜਾਂਦੇ ਸੀਗੇ, ਫੱਟੀ ਪਾਉਣ ਲੱਗਦਾ ਸੀ ਨੇ ਤੇਰਾ ਫੋਨ ਆ ਗਿਆ।
ਮੈਂ ਬੈਗ ਨਾਲ ਠੱਲਿਆ, ਮੈਂ ਸੰਗਲ ਪਾ ਲਾ, ਇਹਨੇ ਫੋਨ ਆ ਗਿਆ। ਨਹੀਂ ਤੇ ਪਾਕ ਸੰਗਲ ਪਾ ਕੱਢਣੇ ਔਖੇ ਹੋ ਜਾਂਦੇ ਆ, ਜੀ ਨਹੀਂ ਕਰਦਾ ਕੱਢਣ ਨੂੰ। ਸਟਾਰਟ ਤਾਂ ਹੋਇਆ ਹੁਣ। ਦੋਨੇ ਟਰੈਕਟਰ ਇੱਕੋ ਜਿਹੇ ਸੈਲਫਾਂ ਪਿੱਛੇ, ਪਤਾ ਨਹੀਂ ਸੰਗਤ ਦਾ ਅਸਰ ਹੋ ਜਾਂਦਾ। ਉਹਨੇ ਦੋ ਵਾਰ ਕੀਤਾ ਯਾਰ, ਮੈਂ ਵੀ ਕਰਕੇ ਵੇਖ ਲਾਂ। ਨਿਕਲ ਗਿਆ ਨਿਕਲ ਗਿਆ ਨਿਕਲ, ਚੱਲ ਚੱਲ ਚੱਲ।
ਜੰਕਲ ਵਾਲਾ ਹੀ ਫਸਿਆ ਟਰੈਕਟਰ, ਨਾ ਗਾਂਹ ਹੁੰਦਾ ਨਾ ਪਛਾਂ ਹੁੰਦਾ। ਹੁਣ ਉਹ ਯਾਰ ਕੀ ਕਰੇ, ਸੀਲਰ ਮਗਰੋਂ ਲੱਗੇ ਪਏ ਆ। ਉਹ ਬੈਗ ਨਾ ਕਰੋ, ਬੈਗ ਨਾਲ ਜ਼ਿਆਦਾ ਫਸੂਗਾ। ਇੱਕ ਡਰਾਈਵਰ ਤਕੜੇ ਦੋਨੇ ਸਾਡੇ। ਹਾਂ, ਇਹ ਕੰਮ ਕਲਾਲਾ ਹੀ ਹੋ ਗਿਆ। ਦੇਖ ਸਕਦੇ ਕਿਵੇਂ ਕਿਵੇਂ ਕੰਬਣ ਲਾਏ ਆ, ਜਿਵੇਂ ਬੁਖਾਰ ਜਿਹੜਾ ਆਉਂਦਾ। ਗਿਆ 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 ਟਰੈਕਟਰ ਹੁਣ ਤਾਂ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਸੀਲਰ ਕੱਢ ਚੱਕ ਕੱਢ ਲੈਣੇ, ਚਾਰਜ ਨੇ ਹੈਗੇ, ਕਿੰਨਾ ਵਜੇ ਲੱਗਦਾ। ਗਿਆ ਗਿਆ ਗਿਆ, ਚਲੋ ਚਲੋ ਚਲੋ। ਲੋ ਜੀ ਕੱਢਤਾ।
ਆ ਤੋਰਾ ਬਣ ਜਾਣਾ ਥੋੜਾ ਨਿਕਲਦਾ ਇੱਥੇ ਨਿਕਲਦਾ ਹੀ ਨਿਕਲਦਾ।
ਚੱਲ ਝੋਟੇ ਤੈਨੂੰ ਲੈ ਕੇ ਚੱਲੀਏ, ਸੁਹਾਗਾ ਸੁਹਾਗਾ ਮਾਰ ਗਏ। ਇੱਥੇ ਖੱਬਿਆ ਟਰੈਕਟਰ ਸਾਰਾ, ਇੰਨੇ ਥਾਂ 'ਚ ਕੱਢ ਲਿਆਂਦਾ ਵਿਚਾਰਾ, ਜ਼ੋਰ ਲੱਗ ਗਿਆ ਸਾਰਾ।
ਜਿਹੜੇ ਚਾਰ ਬੂਟੇ ਢੰਗ ਦੇ ਸੀ ਉਹ ਆਪਾਂ ਮਿੱਧ ਤੇ ਭੈਣ ਚੋ।
ਹੋਰ ਕੀ ਆ, ਮੈਂ ਅੱਗੇ ਅੱਗੇ ਨਾ ਮੈਂ ਗਾਲਾਂ ਕੱਢੂ ਆ ਗਿਆ ਤੂੰ ਭੈਣ ਤੇ ਬੂਟੇ ਖਰਾਬ ਕਰ।
ਇਹ ਤਾਂ ਜਗਦੇਵ ਦਾ ਹੈ।
ਹੋਰ
ਉਹ ਮੈਂ ਜੋ ਉੱਤੇ ਵੀਜੀ ਜਾਂਦਾ, ਮੈਂ ਉਹਦੇ ਕੋਲ ਦੀ ਟੱਪ ਗਿਆ।
ਆਹ ਖੋਲ ਤਾਂ ਮਾਰ ਮਾਰ ਜ਼ੋਰ, ਦੇਖ ਟੁੱਟੇ,
ਹੁਣ ਉਹ ਟੁੱਟਿਆ ਨਾ ਹੋਵੇ, ਚੱਲ ਖੁੱਲ ਗਿਆ ਤੇ ਚੱਲ।
ਵੇਖ ਲੈਨੇ ਲਾ ਕੇ
ਭੈਣ ਚੋ, ਮੈਂ ਕਿਹਾ ਅੱਗੇ ਨਾ, ਮੈਂ ਕਿਹਾ ਜ਼ੋਰ ਜ਼ੋਰ ਕਰਕੇ ਸਿੱਧਾ ਹਵਾ ਟਰੈਕਟਰ।
ਹੈਗਾ ਕਿ ਨਹੀਂ। ਬਚ ਗਿਆ, ਬਚ ਗਿਆ, ਨਹੀਂ ਬਚ ਗਿਆ ਕਿ ਆ ਨਟ ਵੀ ਚੱਕ ਲਾ।
ਓਏ
ਨਟ ਟੁੱਟ ਗਿਆ ਕਿ ਬਚ ਗਿਆ?
ਭਾਲਦਾ ਮੈਂ ਟੋਲ ਟੋਲ।
ਬਚ ਗਿਆ, ਠੀਕ ਹੈ।
ਚੱਲ ਚੰਗਾ ਚਾਚਾ।
ਆ ਨਿਕਲ ਗਿਆ, ਚਲੋ ਚੱਲੇ ਆਪਾਂ। ਚੱਲ ਜੇ ਆਪਾਂ ਹੀ ਮਾਰ ਗਏ ਸੁਹਾਗਾ ਫਿਰ ਕੱਢ ਲੈ ਇੱਥੋਂ। ਬਾਵਾ ਡੂੰਘਾ ਥਾਂ ਦਾ ਥਾਂ ਦਾ ਠੀਕ
ਭੈਣ ਦਾ ਨਾ ਇੱਕ ਖੱਫੜ ਜਿਹਾ ਰੇਤਾ ਕਰਕੇ ਟਰੈਕਟਰ ਉਹਦੀ ਬਹਿ ਜਾਂਦਾ।
ਆ। ਆਪਣੇ ਕੁੰਡਾ ਵੀ ਚੱਕ ਲਾ, ਕੰਮ ਆਊਗਾ ਕਿ ਨਹੀਂ ਉਹਦਾ।
ਭੈਣ ਚਲੋ ਆਹ ਤਾਂ ਇਕੱਠਾ ਕਰਕੇ
ਹੋਰ ਨਹੀਂ ਤੇ ਪੰਜਾਹ ਰੁਪਏ ਦੇ ਵੇਚ ਹੀ ਲਵਾਂਗੇ ਇਹਨੂੰ। ਦੋ ਕਿੱਡਾ ਸੀ, ਦੋ ਟੋਟੇ ਕਰਦੇ, ਮੋਟਾ ਕਿੰਨਾ ਨਾਲੇ ਮੋਟਾ ਹੀ ਬਹੁਤ ਹੈ ਨਾ। ਉਹ ਦੂਜਾ ਕਿੱਥੇ ਟੁੱਟਿਆ ਇਹਦਾ? ਇੱਕ ਹੀ ਹੈ ਨਾ। ਇਹ ਜਾਂਦਾ ਚੋਬਰ ਖੇਡਦਾ ਗੇ। ਚਿੱਟੀ ਪੁੱਟੀ ਪਤਾ ਨਹੀਂ ਕਿੰਨਾ ਮਾਡਲ ਹੈ, ਪਰ ਜ਼ੋਰ ਬਹੁਤ ਆ ਕੰਜਰ ਹੁਣ ਸੰਭਾਲਦਾ। ਚਲੋ ਜੀ ਮਾਰਦੇ ਆਪਾਂ ਜਾ ਕੇ ਸੁਹਾਗਾ ਟਰੈਕਟਰ ਤਾਂ ਕੱਢ ਹੁਣ ਦਿਖਾਉਣੇ ਫਿਰ ਚੱਲਦੇ ਆਂਗਾ।
ਤੇ ਆਹ
ਆਹ ਖਾਣਾ ਵੇਖ ਤੂੰ।
ਆ ਆਉਂਦਾ ਨਾ ਇੱਧਰ ਖਾਣਾ।
ਤੁਸੀਂ ਕਿਹੜੀ ਗਵਾਰੀ ਚ ਮਾਰਨ ਚੱਲੇ ਸੀਗੇ?
ਓਏ ਕਾ ਨਰਮੇ ਚ ਮਾਰ।
ਨਰਮਾ ਕਿਹੜਾ ਨਰਮਾ ਯਾਰ, ਬੈਣ ਵਜਾ ਦੀ ਸਾਰੇ ਨਰਮੇ ਦੀ। ਦੋ ਕਿੱਲੇ ਨਰਮੇ, ਸੌ ਰੇਟ ਜੋ ਰੇਟ ਸਾਰਾ ਲਾਦਾ।
ਆ ਚੱਲ ਗਏ।
ਚੱਲ ਜੋਬਰ ਚੱਲੀਏ, ਭਾਲਦੇ ਕੀ ਆਪਾਂ। ਚੱਲ ਆਪਣਾ ਕੰਮ ਬਹੁਤ ਕਰਨ ਵਾਲਾ ਪਿਆ, ਚੱਲ ਚੱਲੀਏ। ਲੋ ਸੁਹਾਗਾ ਮਾਰਨ ਲੱਗ ਗਏ ਆਪਾਂ, ਚੱਲੀ ਜਾਂਦਾ ਜੋਬਰ, ਸੁਹਾਗਾ ਮਾਰੀ ਜਾਂਦਾ ਸਾਡਾ। ਦੇਖ ਸਕਦੇ ਹੋ ਐ ਪੂਰੀ ਐਨ ਸਫਾਈ ਦੇਈ ਜਾਂਦੇ ਆ। ਕਿੱਲਾ ਥਾਂ ਤੇ ਘੰਟਾ ਡੂਢ ਲੱਗ ਗਿਆ। ਉਹਨਾਂ ਦੀ ਬਿਜਾਈ ਕਰਕੇ ਵਿਹਲੇ ਹੋ ਜਾਂਦੇ ਜੇ ਟਰੈਕਟਰ ਨਾਲ ਫਸਦਾ ਤਾਂ। ਬਾਕੀ ਐਨ ਪੰਗੇ ਲੈਣ ਸੀ ਵੀਹਾਂ ਵਰਗੇ ਸੁਹਾਗੇ ਤੇ ਖੜ ਕੇ ਚੱਲੀ ਜਾਂਦਾ ਵਧੀਆ। ਜ਼ੋਰ ਲਾਇਆ ਪਿਆ ਪੂਰਾ, ਐਨ ਪਰਖੀ ਜਾਂਦੇ ਅਸੀਂ ਇਹਨੂੰ। ਜੋ ਦੋ ਸਾਲ ਹੋ ਗਏ ਸੱਠ ਦਾ ਸਮਾਨ ਪਾ ਕੇ ਫੋਰਡ ਬਣਾ ਰੱਖਿਆ ਸੀ, ਹਰ ਕਿਸੇ ਤੋਂ ਬਣਦਾ ਨਹੀਂ। ਇਹ ਸ਼ੌਂਕੀ ਫਾਰਮ ਟਰੈਕ ਦੇ ਐਨ ਚੱਕ ਤਾਂ ਚੋਬਰ ਨੇ ਰੇਸਾਂ ਦੇਈ ਆਉਂਦਾ। ਪੰਦਰਾਂ ਚੱਕਰ ਤੇ ਆ, ਬਾਹਲਾ ਨਹੀਂ ਖਿੱਚਾਂ ਜੇ ਅੱਗੇ ਬਾਈ ਚੱਕਰ ਤੇ ਹੁੰਦਾ, ਕਿਉਂਕਿ ਪਤਾ ਬਿਜਾਈ ਰੋਜ਼ ਰੋਜ਼ ਤਾਂ ਹੁੰਦੀ ਨਹੀਂ, ਕਹਿਰ ਮਾਰਨੀ ਆ ਅਸੀਂ ਪੂਰੀ ਸਫਾਈ ਦੇ ਕੇ। ਜ਼ੋਰ ਕੌਣ ਕੌਣ ਮਾਰਦਾ ਦੱਸੋ ਕਮੈਂਟਾਂ 'ਚ। ਚੈਨਲ ਸਬਸਕ੍ਰਾਈਬ ਕਰ ਲਿਆ ਕਰੋ ਆਪਣਾ, ਬੜੀ ਮਿਹਨਤ ਲੱਗਦੀ ਆ ਤੇ ਸੰਗ ਵੀ। ਮਿਲਦੇ ਆ ਬਿਜਾਈ ਕਰਦੇ, ਦਿਖਾਉਣੇ ਆ ਤੁਹਾਨੂੰ ਇਹ ਤੋਂ ਬਾਅਦ। ਬਸ ਵੀਹ ਕੁ ਮਿੰਟ ਦਾ ਕੰਮ ਰਹਿ ਗਿਆ, ਉਧਰੋਂ ਤਾਂ ਆ ਗਏ।
ਥੋੜਾ ਜਿਹਾ ਸਾਈਡ ਤੇ ਤੂੰ ਮੇਰੇ ਨਾਲ ਚੱਲ।
ਤੂੰ ਢਾਲ ਢਾਲ ਲੱਗਿਆ ਨਾ
ਲਓ ਵੀ ਕਿੱਲੀ ਕਰਤੀ, ਸਿੱਧੀ ਕਰਤੀ ਕਿ ਰਹਿੰਦੀ ਆ? ਹੈ ਓਏ ਮਾਰ ਚਾਰ ਥੋੜੀ, ਇਹਦੇ ਮਾਮੇ ਨੂੰ ਫੜਾ ਦਿੰਦੇ ਆ।
ਰਹਿੰਦੀ ਹੈ।
ਕਿਆ ਮਾ
ਮਾਮਲੇ ਦੇ ਤੇਰੇ ਤੋਂ ਕੀ ਹੋਣਾ ਜਦੋਂ ਹੁਣ
ਵਾਹ ਤੇ ਜ਼ੋਰ ਘੱਟ ਲਾਇਆ ਕਰ, ਇਹ ਤੇਰਾ ਤੋੜ ਦੂ ਕੁਛ ਨਾ ਕੁਛ ਇਹ।
ਬੁੜਾ ਬੁੜਾ ਹੋ
ਹਜੇ ਤਾਂ ਕਿੱਲੀਆਂ ਵਿੰਗੀਆਂ ਕੀਤੀਆਂ, ਜ਼ੋਰ ਲਾ ਕੇ
ਬੁੜਾ ਹੋ ਗਿਆ।
ਮਰੀ ਕਿੱਲੀ ਕਰਕੇ ਵਿੰਗੀ ਤੇ ਆਂਦਾ ਮੇਰੇ ਚ ਹੀ ਜ਼ੋਰ ਲੈ।
ਮਰੀ ਕਿੱਲੀ ਓਰੀਜਨਲ ਹੈ। ਉਹ ਆ ਰੇ
ਲੈ
ਉਹ ਰੀਝ ਨਾਲ ਤਾਂ
ਮਾਮਾ ਤੇਰਾ ਸੱਠ ਮਗਰ ਬਾਲਾ ਉਹ ਖੜਾ ਪਰਲੇ ਪਾਸੇ ਆਇਆ।
ਹੂੰ
ਫੇਰ ਕਿ ਟਾਇਰ ਘਸਾ ਰੱਖਿਆ ਸੀ ਇਹਦੇ, ਹੋਰ ਕੁਛ ਨਹੀਂ ਹੋਇਆ ਇਹਨੂੰ। ਸੱਠ ਹੈ ਸਮਾਨ ਸਾਰਾ ਸੱਠਦਾ ਇਹ ਚ, ਬਸ ਸਿੱਧੇ ਆਖ ਕਿਵੇਂ ਸਕਦੇ ਆ,
ਹਾਂ, ਤੂੰ ਟਰੋਜ਼ਰ ਪਾਉਣਾ ਤਾਂ ਗੱਲ ਕਰ।
ਸਮਾਨ ਸਾਰਾ ਉਹਦੇ ਲੈ ਚ ਹੈ ਦੋ।
ਅੱਠ
ਇਹ ਪੁਰਾਣਾ ਖੁੰਡਾ ਹੈ, ਨਵਾਂ ਹੈ ਨਹੀਂ।
ਜੋੜੇ ਨਹੀਂ ਨਾ ਪੂਰੇ।
ਚੱਕਰ ਹੀ ਘੱਟ ਹੈ ਤੇ ਦੂਜੇ ਨਾਲੋਂ ਮਾੜਾ ਹੀ ਹੌਲੀ ਤੁਰਦਾ, ਜ਼ੋਰ ਜ਼ਿਆਦਾ ਮਾਰਦਾ।
ਓਏ ਹੌਲੀ ਫਿਰ ਇਹ ਨਾ ਮੈਂ
ਇਹ ਕਹਿੰਦਾ ਇਹ ਆਪਾਂ ਆਰਾਮ ਨਾਲ ਚੱਲਾਂਗੇ, ਉਹਨੇ ਕਿਹੜਾ ਨਵਾਂ ਨਵਾਂ ਉੱਠਿਆ ਨਾ ਉਹ ਤਾਂ
ਚੁੱਕ ਮਰ ਗਿਆ।
ਸਹੀ ਆ।
ਇਹ ਹੋਰ ਇਹਦੇ 'ਚ ਕੋਈ ਰੌਲਾ ਨਹੀਂ, ਇਹਦੇ 'ਚ ਇੱਕ ਰੌਲਾ ਹੈ, ਇਹ ਕਿਤੋਂ ਨਾ ਕਿਤੋਂ ਤੇਲ ਕੱਢਦਾ ਹੀ ਰਹਿੰਦਾ ਹੈ।
ਨਾ ਮੰਮਾ ਨਿਗਾਹ ਮਾਰੇ ਕਿੱਥੇ ਆ?
ਉਹ ਤਾਂ ਨਹੀਂ ਦਿਖਦਾ।
ਨਿਗਾਹ ਮੈਂ
ਮੈਂ ਮਾਰ ਆਇਆ ਆਇਆ ਆਇਆ, ਆਪਾਂ ਘੁੰਮਦੇ ਡਰਾਇਆ। ਇਹਦਾ ਪਹਿਲਾਂ ਦਾ ਇਹਦਾ ਬਦਲਿਆ ਸਮਾਨ ਉਦੋਂ ਖੋਲ ਕੇ ਸੀ, ਇਹਦਾ ਉਦੋਂ ਦਾ।
ਹੂੰ, ਕੀ ਬਦਲਿਆ ਇਹਦਾ?
ਹੋਰ ਦੱਸ ਕਿੱਥੇ ਆ? ਉਹ ਕਿਦਨ ਕੀ ਖੋਲ ਕੇ ਚੇਂਜ ਕੀਤਾ ਸੀ?
ਇੰਜਣ ਬਦਲਿਆ?
ਨਹੀਂ ਨਹੀਂ, ਇੰਜਨ ਦੀ ਗੱਲ ਕਰੀਏ ਨੇ ਆਪਾਂ, ਇੰਜਨ ਕੱਢਾਂ ਆਇਆ।
ਤੂੰ ਇੰਜਨ ਲੀਕ ਦਿਖਾ ਦੇ ਕਿਤੋਂ ਹੋਰ ਛੱਡ, ਇੰਜਨ ਲੀਕ ਦਿਖਾ।
ਇੰਜਣ ਭੈਣ ਚੋਦ ਦੀ ਸਾਰੀ ਮੰਦਰ ਦੀ ਕਮਾਈ ਲਾਤੀ ਇਹਦੇ ਤੇ, ਆਂਦਾ ਹਜੇ ਇੰਜਣ ਦੀ ਕਰੀ।
ਸਾਰੀ ਕਮਾਈ ਕਿੱਥੇ ਲਾਤੀ ਮਾਮਾ ਯਾਰ, ਬੈਂਕ ਭਰੇ ਪਏ ਆ।
ਤੇ ਹੋਰ ਉਹ ਤਾਂ ਮੈਨੂੰ ਆਂਦਾ ਭੈਣ ਚੋਦ ਸਾਰੀ ਕਮਾਈ ਲਾਤੀ ਮੈਂ
ਉਹ ਤਾਂ ਉਹੀ ਦਿਲ ਛੋਟਾ ਕਰੀ ਜਾਂਦਾ, ਸਾਨੂੰ ਪੁੱਛ ਕੇ ਵੇਖਣਾ।
ਪਤਾ ਨਹੀਂ। ਉਹ ਤਾਂ ਕੱਲ ਆਥਣੇ ਇੱਥੇ ਮੈਨੂੰ ਆਂਦਾ ਹਜੇ ਤਾਂ ਇੱਕ ਹੀ ਪੌਗਾ ਪੀਤਾ, ਸਾਰੀ ਕਮਾਈ ਲਾਤੀ ਮੇਰੀ, ਦੂਜਾ ਤਾਂ ਪੀਣਾ ਹਜੇ ਆਂਦਾ ਜਾ।
ਐ ਜੇ ਪਊਆ ਸਾਡੇ ਜੇ ਬੋਤਲ ਪੀ ਲਈ ਫੇਰ ਫੇਰ ਤਾਂ ਗਏ ਜਾ ਕੇ ਬਿਜਾਈ ਕਰਦੇ ਆਂ, ਫਿਰ ਦੱਸਦੇ ਆਂ। ਚਲੀਏ ਅੰਮਾ, ਚੱਲਣਾ ਕੈਸੀ ਚੱਲ ਵੀ ਜਾਈਏ? ਚਲ ਅਸੀਂ ਬੀਜ ਕੇ ਆ ਗਏ ਪੰਦਰਾਂ ਮਿੰਟਾਂ 'ਚ।
ਮੈਂ ਆ ਕੇ ਸੁਹਾਗੇ ਦੇ ਸੰਗਲ ਪਾਏ, ਤੋਰਨ ਲੱਗਿਆ ਢਾਣੀ ਲਖੀਰ ਦਾ ਫੋਨ ਆ ਗਿਆ ਕਿ ਟਰੈਕਟਰ ਕੱਢ ਕੇ ਜਾ।
ਆਹ ਗੱਲਾਂ ਸੁਣੋ ਇਹਨਾਂ ਦੀਆਂ।
ਅੱਛਾ,
ਉਹਦਾ ਟਰੈਕਟਰ ਕੱਢਣ ਉੱਠ ਗਿਆ, ਗਾਂਹ ਮਹਾਂ ਨਿਕਲਿਆ।
ਕਿੱਥੇ
ਗਾਂ ਬੜਾ ਬੜਾ ਫਸਾਈ ਬੈਠੇ ਸੀ ਉਹਦਾ,
ਜੋਲ ਵਾਲੇ ਜਾ ਜੋਲ ਜੇ ਜਾ
ਹੈ? ਭੈਣ ਦੇ ਜੋੜਾ ਆ ਵੀ।
ਤਾਂ ਜੋ ਖਾਲੇ 'ਚ ਫਿੱਟ ਲਿਆ, ਮਗਰੋਂ ਫੀਲਰ ਸਾਰੇ ਵਿੱਚ ਵੜ ਗਏ,
ਹੈਂ।
ਨਾ ਗਾਂ ਹੋਵੇ ਨਾ ਪਛਾਂ ਹੋਵੇ,
ਗਾਂਹ ਨਿਕਲੇ ਉਹ।
ਨਹੀਂ ਤੇ ਉਹਨੂੰ ਆਖਿਆ ਜੀ ਖਾਧਾ ਨਹੀਂ ਸੀ ਕਿ ਤੂੰ
ਪਤਾ ਨਹੀਂ ਖਾਦੇ ਹੀ ਹੋਏ ਜਾਂ ਫਸਾ ਲਿਆ ਜਾ ਕੇ, ਸਿੱਲਰ ਫਸਾ ਕੇ ਬਹਿ ਗਏ, ਖਾਦੇ ਜੀ ਫਸਾ ਫਸਦੇ
ਫੀਲਰ ਕਦੇ ਬਿਨਾ ਖਾਲ ਵੱਢੇ ਟੱਪਿਆ?
ਖਾਦਾ ਨਹੀਂ ਹੋਣਾ ਫਿਰ।
ਅੱਧਾ ਘੰਟਾ ਉਹਨੇ ਖਰਾਬ ਕਰਾਤਾ, ਨਹੀਂ ਤਾਂ ਹੁਣ ਨੂੰ ਕਦੋਂ ਦਾ ਬੀਜ ਜਾਂਦਾ ਮੈਂ।
ਨਾ ਲੱਪਾ ਨੜ ਦੇ ਤੋੜ ਤੇ ਸਾਰੇ। ਚੱਲ ਚੱਲੀਏ ਆਪਾਂ, ਲੇਟ ਹੋਈ ਜਾਂਦੇ ਜੱਬਰਾ। ਬਿਜਾਈ ਕਰਕੇ ਤੇ ਵਿਹਲੇ ਹੋਈ ਹੁਣ ਕਰਾਂ। ਠੀਕ ਆ ਮਾਈ,
ਨਾ ਜੱਟਾਂ ਲੱਤਾਂ ਪੜੀਆਂ ਵਿੱਚ
ਵੀ ਕਿੰਨਾ ਵੀ ਪਾਊਗਾ ਹੁਣ ਸਰੋਂ ਦੇ ਬੜੇ ਦਾ ਇਹ ਤਿੰਨ ਤਿੰਨ ਬਣਾਉਗੇ ਚਾਰ?
ਕਿਵੇਂ?
ਮੈਂ ਕਿੰਨੇ ਕਿਲੋ ਵੀ ਪਾਉਣਾ ਕਿੱਲੇ ਮਗਰ, ਤਿੰਨ ਕਿ ਚਾਰ?
ਇਹ ਤਾਂ ਪੰਜ ਤਿੰਨ ਕੁ ਮਸਾਂ ਪਾਉਂਦੀ ਹੈ।
ਵਧੀਆ, ਸਾਡੇ ਦੋ ਹੀ ਪਏ, ਬਹੁਤ ਹੈ ਦੋ। ਫਿਰ ਆਪਾਂ ਬੀਜਦੇ ਵੀ ਆਪਣੇ ਫਿਰ ਨਰਮੇ ਦੇ ਫੜਦੇ ਨਾ, ਆਪਾਂ ਬੀਜਦੇ ਸਰੋਂ ਦੇ ਫੜਦਾ, ਫਰਕ ਹੈ, ਬੀਜੋਂ ਹੀ ਘੱਟ ਪੈਂਦਾ। ਇੱਕ ਜੋੜੇ ਟਾਇਰ ਬਦਲਾਓ, ਲਿਖੇ ਲਿਖੇ ਹਟਾਓ। ਹੁਣ ਕਰਦੇ ਆਂ ਬਿਜਾਈ, ਬਸ ਵੀਹ ਪਾਤਾ, ਕਰਦੇ ਆਂ ਸਟਾਰਟ। ਤੋਰ ਚੋਬਰਾ। ਇੱਕ ਤਾਂ ਦੋਨਾਂ ਨੇ ਆਦਤ ਹੀ ਹੋ ਗਈ, ਪੰਜਾਹ ਟਰੈਕਟਰ ਗੁਰ ਗੁਰ ਕਰੀ ਗਿਆ, ਹੁਣ ਇਹ ਕਰੀ ਜਾਂਦਾ ਆ। ਕਿਵੇਂ ਮਿੱਟੀ ਫਸਾਈ ਹੈ। ਚੱਲ ਹੋਰ ਤਾਂ ਸਾਫ ਹੈ ਸਾਰੇ, ਓਕੇ। ਚੱਲ ਚੋਬਰਾ, ਰੱਖ ਕੇ ਫੈਂਟ ਦੇ ਬਸ, ਪਿੱਛੇ ਮੁੜ ਕੇ ਨਾ ਵੇਖੀ ਲੋ, ਗੁੱਗਰ ਗੁੱਗਰ ਨਾ ਕੋਈ ਨਾ ਗੁਰਿਆ।
ਤੋਰ ਕੇ ਰੱਖ ਲਿਆ ਕਰੇ ਫਿਰ ਆਪਾਂ ਖੜਦੇ ਨਹੀਂ ਹਨਾ।
ਲੱਤ ਫਿਰ ਦਿਓ।
ਚਲੋ ਓਏ ਕਰਤੀ ਬਿਜਾਈ ਸਟਾਰਟ ਸਰੋਂ ਦੇ ਬੜੇ ਦੀ ਇਹ ਤਾਂ।
ਬਾਕੀ ਨਰਮੇ, ਕਈ ਨਰਮੇ ਦੀ ਪੜੀ ਵੀ ਬਿਜਾਈ ਕਰਦੇ ਆ, ਅੱਡੋ ਅੱਡ ਸਿਸਟਮ ਆ। ਸਾਡੇ ਨਰਮੇ ਦੀ ਕਰਦੇ ਆ, ਇੱਥੇ ਇਹਨਾਂ ਦੇ ਸਰ੍ਹੋਂ ਦੇ ਬੜੇ ਚੱਲਦੀ ਆ। ਫਰਕ ਇੰਨਾ ਵੀ ਬੀਜ ਵੱਧ ਪੈਂਦਾ ਤੇ ਨਰਮੇ ਵਾਲੇ 'ਚ ਘੱਟ ਪੈਂਦਾ। ਕਿੱਲੋ ਵੀ ਡੂਢ ਕਿਲੋ ਵੀ ਦਾ ਫਰਕ ਪੈ ਜਾਂਦਾ, ਕਿਉਂਕਿ ਨਰਮੇ ਵਾਲੀ 'ਚ ਪੈਂਦਾ ਦੋ, ਸਵਾ ਦੋ, ਕਈ ਢਾਈ ਪਾਉਂਦੇ ਆ, ਇਹ 'ਚ ਤਿੰਨ, ਸਾਢੇ ਤਿੰਨ, ਚਾਰ ਵੀ ਪਾਉਂਦੇ ਆ। ਬਸ ਕਰਤੀ ਸਟਾਰਟ, ਬਸ ਅੱਧੇ ਘੰਟੇ ਪੌਣੇ ਘੰਟੇ ਵੇਚ ਕੇ ਫਿਰ ਜਾਵਾਂ ਘਰੇ, ਰੋਟੀ ਰੂਟੀ ਖਾ ਕੇ ਫਿਰ ਵੇਖਦੇ ਹਾਂ ਕੀ ਕਰਦੇ ਆ। ਨਹੀਂ ਤਾਂ ਇਹ ਚੱਲੀ ਜਾਣਾ ਕੰਮ ਤਾਂ ਮੁੱਕਦਾ ਹੀ ਨਹੀਂ। ਕੱਲ੍ਹ ਹਥਿਆਰ ਤਿਆਰ ਕਰ ਗਏ ਸੀ, ਵੈਸੇ ਉਹਦਾ ਬਲੌਗ ਨਹੀਂ ਬਣਾਇਆ। ਸੁਹਾਗਾ ਤੜਕੇ ਮਾਰਿਆ, ਰਾਤ ਆ ਕੇ ਗਏ ਇੱਥੋਂ ਹਨੇਰੇ ਹੋਏ। ਆ ਕੇ ਲੋਕੀ ਕਹਿੰਦੇ ਨਾਨਕੇ ਜਾ ਕੇ ਡਾਢਾ ਮੋਟਾ ਹੋ ਜਾਂਦਾ ਮੁੰਡਾ, ਸਾਡੇ ਮੈਨੂੰ ਲੱਗਦਾ ਪਤਲਾ ਹੋ ਕੇ ਜਾਊਂਗਾ ਮੈਂ। ਕਹਾਣੀ ਉਲਟੀ ਆ। ਮੇਰੇ ਵਾਲਾ ਜੋ ਬੜਾ ਤਕੜਾ ਹੈ ਤੇ ਜਾਨ ਜ਼ਿਆਦੇ, ਪਰ ਇਹ 'ਚ ਸੱਠ ਦਾ ਸਮਾਨ ਪਾ ਰੱਖਿਆ ਬੰਦਰ ਨੇ। ਕਹਿੰਦਾ ਇੱਕ ਖੰਘ ਕੇ ਦਿਖਾਵੇ, ਚੈਲੰਜ ਕਰਦਾ ਸੱਠ ਵਾਲੇ ਮੁੰਡੇ ਨੂੰ। ਫਿਰ ਮਾਮਾ ਅਸੀਂ ਖੜੇ ਝਾਕਦੇ ਆ ਵੀ ਪਤਾ ਨਹੀਂ ਕੀ ਕਰਕੇ ਮੁੜਨਗੇ। ਵੀ ਹੋ ਗਈ ਬਿਜਾਈ, ਵਿਹਲੇ ਲੇਸ਼ ਨੇ ਤਾਰ ਦੇ ਲਾ, ਚਲੀ ਗਈ ਘਰ ਨੂੰ, ਰੋਟੀਆਂ ਖਾਈਏ, ਭੁੱਖ ਲੱਗੀ ਹੈ। ਬਹੁਤ ਟਾਈਮ ਲੱਗਦਾ ਸਾਲਿਆ, ਮੁਸ਼ਕਿਲ ਆ ਚੋਬਰਾ, ਟਾਈਮ ਬਹੁਤ ਲੱਗ ਗਿਆ। ਚਲੋ ਚੱਲਦੇ ਹਾਂ, ਰੋਟੀ ਰੂਟੀ ਖਾਣੇ ਆ, ਫਿਰ ਵੇਖਦੇ ਕੀ ਕਰਦੇ ਆ। ਚਲੋ ਮਿਲਦੇ ਆ ਜੀ ਨੈਕਸਟ ਬਲੌਗ 'ਚ। Thank you.